ਅਸੀਂ ਉਹਦੇ ਸੰਬੰਧ ਵਿੱਚ ਦੱਸਦੇ ਆ ਇਹਨੂੰ, ਹੰਸਰਾਜ ਹੰਸ ਨੂੰ, ਵੀ ਦੋ ਤਰੀਕ ਤੋਂ ਬਾਅਦ ਕਿਉਂ ਦੇਖੂਗਾ? ਜੇ ਪਹਿਲਾਂ ਦੇਖਣਾ ਪਹਿਲਾਂ ਹੀ ਦੇਖ ਲੈ। ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਕੋਈ ਇਸ ਤਰ੍ਹਾਂ ਡਰਨ ਵਾਲੇ ਤਾਂ ਹੈ ਨਹੀਂ ਕਿ ਕਿਸਾਨ। ਅਸੀਂ ਕੋਈ ਇੱਕ ਕਿਸਾਨ ਨਹੀਂ, ਕੋਈ ਅਸੀਂ ਦੱਬੇ ਕੁਚਲੇ ਕਿਸਾਨ ਨਹੀਂ ਵੀ ਅਸੀਂ ਕੋਈ ਦੱਬੇ ਕੁਚਲੇ ਕਿਸਾਨ ਆ ਵੀ ਅਸੀਂ ਕੁਝ ਜਾਣਦੇ ਨਹੀਂਗੇ। ਅਸੀਂ ਸਭ ਕੁਝ ਜਾਣਦੇ ਆ। ਜੇ ਹੰਸਰਾਜ ਹੰਸ ਨੇ ਹੁਣ ਦੇਖਣਾ ਤਾਂ ਹੁਣ ਦੇਖ ਲੈ, ਦੋ ਤਰੀਕ ਤੋਂ ਪਹਿਲਾਂ ਦੇਖ ਲੈ, ਜਦੋਂ ਵੀ ਮਰਜ਼ੀ ਦੇਖ ਸਕਦਾ। ਜਦੋਂ ਅਸੀਂ ਇਹਨਾਂ ਨਾਲ ਵਾਅਦਾ ਕੀਤਾ, ਜਦੋਂ ਅਸੀਂ ਇਹਨਾਂ ਨੂੰ ਪਹਿਲਾਂ ਕਿਹਾ ਵਾ ਵੀ ਦੋ ਸਰਕਾਰਾਂ ਇਹ, ਅਸੀਂ ਦੋਨਾਂ ਨੂੰ ਨਹੀਂ ਆਪਦੇ ਪਿੰਡਾਂ 'ਚ ਵੜਨ ਦੇਵਾਂਗੇ, ਤਾਂ ਨਾ ਤਾਂ ਅਸੀਂ ਨਹੀਂ ਵੜਨ ਦੇਵਾਂਗੇ। ਇਹਦੇ ਵਿੱਚ ਗੱਲ ਕੀ ਹੈ? ਜਦੋਂ ਇਹ ਪਾਰਟੀ ਬਾਜੀ ਦੇ ਵਿੱਚ ਖੜਾ ਹੋਇਆ, ਇਹ ਅੱਗੇ ਗਾਉਂਦਾ ਸੀ ਤਾਂ ਸਾਡਾ ਇਹਦੇ ਨਾਲ ਕੋਈ ਕਿਸੇ ਕਿਸਮ ਦਾ ਸਾਡਾ ਕੋਈ ਵਿਰੋਧ ਨਹੀਂ ਸੀ। ਹੁਣ ਸਾਡਾ ਇਹ ਵਿਰੋਧ ਹੈ ਕਿ ਇਹ ਭਾਜਪਾ ਦੇ ਵਿੱਚ ਰਲ ਗਿਆ। ਜਦੋਂ ਇਹ ਭਾਜਪਾ ਦੇ ਵਿੱਚ ਰਲ ਗਿਆ ਤਾਂ ਸਾਨੂੰ ਇਹ ਸਾਡੇ ਬਾਰਡਰ ਖੁਲਵਾ ਦੇ ਜਾ ਕੇ ਇਹ, ਤੇ ਸਾਨੂੰ ਦਿੱਲੀ ਦਾਨ ਜਾਣ ਦਿੱਤਾ ਜਾਵੇ, ਅਸੀਂ ਦਿੱਲੀ ਜਾਵਾਂਗੇ। ਤੇ ਇਹ ਸਾਡੇ ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰ ਲੇ, ਜੋ ਕੁਛ ਮਰਜ਼ੀ ਬੋਲ ਲੇ, ਲੈਕਚਰ ਕਰ ਲੇ, ਜੋ ਕਿਤੇ ਪੋਸਟਰ ਲਾਵੇ, ਅਸੀਂ ਕੋਈ ਰੋਕਾਂਗੇ ਨਹੀਂ। ਜਦੋਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਤਾਂ ਅਸੀਂ ਇੱਥੇ ਇਹਨੂੰ ਆਪਦੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਜਦੋਂ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਸਾਡੇ ਕੰਨੀ ਨਹੀਂ, ਕਿਸਾਨਾਂ ਕੰਨੀ ਝਾਕਦਾ। ਸਾਡੇ ਨਾਲ ਬਹਿ ਕੇ ਇਹਨੇ ਵਾਅਦੇ ਕੀਤੇ ਸੀ, ਸਾਰੇ ਵਾਅਦੇ ਕਰਕੇ ਸਾਰੇ ਇਹ ਮੁੱਕਰ ਗਿਆ। ਤਾਂ ਹੁਣ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਨਹੀਂ ਅਸੀਂ ਪਿੰਡਾਂ ਦੇ ਵਿੱਚ ਵੜਨ ਦੇਵਾਂਗੇ, ਨਾ ਅਸੀਂ ਭਾਜਪਾ ਵਾਲਿਆਂ ਨੂੰ ਵੜਨ ਦੇਵਾਂਗੇ। ਭਾਜਪਾ ਸਰਕਾਰ ਸਾਨੂੰ ਦਿੱਲੀ ਜਾਣ ਦੇਵੇ ਤਾਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਆ ਜੇ, ਸਾਡਾ ਵੀ ਇਹ ਵਾਅਦਾ। ਇਹਨਾਂ ਨੇ ਐਡੇ ਐਡੇ ਬੈਰੀਕੇਡ ਲਾਏ ਤੇ ਇਹਨਾਂ ਨੇ ਐਡੇ ਐਡੀਆਂ ਕੰਧਾਂ ਕੱਢੀਆਂ ਉੱਥੇ, ਜਿਵੇਂ ਆਪਾਂ ਸੀਮੈਂਟ ਦੇ ਵਿੱਚ ਘਰ ਬਣਾਉਨੇ ਆ, ਤਾਂ ਇਹ ਉਹ ਕੰਧਾਂ ਆਪਦੀਆਂ ਪਿੱਛੇ ਹਟਾ ਲੈਣ, ਅਸੀਂ ਦਿੱਲੀ ਜਾਵਾਂਗੇ ਤਾਂ ਇਹ ਸਾਡੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਲੈਣ। ਅਸੀਂ ਕੋਈ ਡਰਨ ਤੇ ਝਿਪਣ ਵਾਲੇ ਕਿਸਾਨ ਨਹੀਂ, ਅਸੀਂ ਪੂਰੇ ਜਿਵੇਂ ਇਹਨੇ ਦੇਖਣਾ ਉਵੇਂ ਦੇਖ ਲਏ। ਅਸੀਂ ਉਹਦੇ ਸੰਬੰਧ ਵਿੱਚ ਦੱਸਦੇ ਆ ਇਹਨੂੰ, ਹੰਸਰਾਜ ਹੰਸ ਨੂੰ, ਵੀ ਦੋ ਤਰੀਕ ਤੋਂ ਬਾਅਦ ਕਿਉਂ ਦੇਖੂਗਾ? ਜੇ ਪਹਿਲਾਂ ਦੇਖਣਾ ਪਹਿਲਾਂ ਹੀ ਦੇਖ ਲੈ। ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਕੋਈ ਇਸ ਤਰ੍ਹਾਂ ਡਰਨ ਵਾਲੇ ਤਾਂ ਹੈ ਨਹੀਂ ਕਿ ਕਿਸਾਨ। ਅਸੀਂ ਕੋਈ ਇੱਕ ਕਿਸਾਨ ਨਹੀਂ, ਕੋਈ ਅਸੀਂ ਦੱਬੇ ਕੁਚਲੇ ਕਿਸਾਨ ਨਹੀਂ ਵੀ ਅਸੀਂ ਕੋਈ ਦੱਬੇ ਕੁਚਲੇ ਕਿਸਾਨ ਆ ਵੀ ਅਸੀਂ ਕੁਝ ਜਾਣਦੇ ਨਹੀਂਗੇ। ਅਸੀਂ ਸਭ ਕੁਝ ਜਾਣਦੇ ਆ। ਜੇ ਹੰਸਰਾਜ ਹੰਸ ਨੇ ਹੁਣ ਦੇਖਣਾ ਤਾਂ ਹੁਣ ਦੇਖ ਲੈ, ਦੋ ਤਰੀਕ ਤੋਂ ਪਹਿਲਾਂ ਦੇਖ ਲੈ, ਜਦੋਂ ਵੀ ਮਰਜ਼ੀ ਦੇਖ ਸਕਦਾ। ਜਦੋਂ ਅਸੀਂ ਇਹਨਾਂ ਨਾਲ ਵਾਅਦਾ ਕੀਤਾ, ਜਦੋਂ ਅਸੀਂ ਇਹਨਾਂ ਨੂੰ ਪਹਿਲਾਂ ਕਿਹਾ ਵਾ ਵੀ ਦੋ ਸਰਕਾਰਾਂ ਇਹ, ਅਸੀਂ ਦੋਨਾਂ ਨੂੰ ਨਹੀਂ ਆਪਦੇ ਪਿੰਡਾਂ 'ਚ ਵੜਨ ਦੇਵਾਂਗੇ, ਤਾਂ ਨਾ ਤਾਂ ਅਸੀਂ ਨਹੀਂ ਵੜਨ ਦੇਵਾਂਗੇ। ਇਹਦੇ ਵਿੱਚ ਗੱਲ ਕੀ ਹੈ? ਜਦੋਂ ਇਹ ਪਾਰਟੀ ਬਾਜੀ ਦੇ ਵਿੱਚ ਖੜਾ ਹੋਇਆ, ਇਹ ਅੱਗੇ ਗਾਉਂਦਾ ਸੀ ਤਾਂ ਸਾਡਾ ਇਹਦੇ ਨਾਲ ਕੋਈ ਕਿਸੇ ਕਿਸਮ ਦਾ ਸਾਡਾ ਕੋਈ ਵਿਰੋਧ ਨਹੀਂ ਸੀ। ਹੁਣ ਸਾਡਾ ਇਹ ਵਿਰੋਧ ਹੈ ਕਿ ਇਹ ਭਾਜਪਾ ਦੇ ਵਿੱਚ ਰਲ ਗਿਆ। ਜਦੋਂ ਇਹ ਭਾਜਪਾ ਦੇ ਵਿੱਚ ਰਲ ਗਿਆ ਤਾਂ ਸਾਨੂੰ ਇਹ ਸਾਡੇ ਬਾਰਡਰ ਖੁਲਵਾ ਦੇ ਜਾ ਕੇ ਇਹ, ਤੇ ਸਾਨੂੰ ਦਿੱਲੀ ਦਾਨ ਜਾਣ ਦਿੱਤਾ ਜਾਵੇ, ਅਸੀਂ ਦਿੱਲੀ ਜਾਵਾਂਗੇ। ਤੇ ਇਹ ਸਾਡੇ ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰ ਲੇ, ਜੋ ਕੁਛ ਮਰਜ਼ੀ ਬੋਲ ਲੇ, ਲੈਕਚਰ ਕਰ ਲੇ, ਜੋ ਕਿਤੇ ਪੋਸਟਰ ਲਾਵੇ, ਅਸੀਂ ਕੋਈ ਰੋਕਾਂਗੇ ਨਹੀਂ। ਜਦੋਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਤਾਂ ਅਸੀਂ ਇੱਥੇ ਇਹਨੂੰ ਆਪਦੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਜਦੋਂ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਸਾਡੇ ਕੰਨੀ ਨਹੀਂ ਕਿਸਾਨਾਂ ਕੰਨੀ ਝਾਕਦਾ। ਸਾਡੇ ਨਾਲ ਬਹਿ ਕੇ ਇਹਨੇ ਵਾਅਦੇ ਕੀਤੇ ਸੀ ਸਾਰੇ, ਵਾਅਦੇ ਕਰਕੇ ਸਾਰੇ ਇਹ ਮੁੱਕਰ ਗਿਆ। ਤਾਂ ਹੁਣ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਨਹੀਂ ਇਸ ਪਿੰਡਾਂ ਦੇ ਵਿੱਚ ਵੜਨ ਦੇਵਾਂਗੇ, ਨਾ ਅਸੀਂ ਭਾਜਪਾ ਵਾਲਿਆਂ ਨੂੰ ਵੜਨ ਦੇਵਾਂਗੇ। ਭਾਜਪਾ ਸਰਕਾਰ ਸਾਨੂੰ ਦਿੱਲੀ ਜਾਣ ਦੇਵੇ ਤਾਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਆ ਜੇ, ਸਾਡਾ ਵੀ ਇਹ ਵਾਅਦਾ। ਇਹਨਾਂ ਨੇ ਐਡੇ ਐਡੇ ਬੈਰੀਕੇਡ ਲਾਏ ਤੇ ਇਹਨਾਂ ਨੇ ਐਡੇ ਐਡੀਆਂ ਕੰਧਾਂ ਕੱਢੀਆਂ ਉੱਥੇ, ਜਿਵੇਂ ਆਪਾਂ ਸੀਮਿੰਟ ਦੇ ਵਿੱਚ ਘਰ ਬਣਾਉਨੇ ਆ, ਤਾਂ ਇਹ ਉਹ ਕੰਧਾਂ ਆਪਦੀਆਂ ਪਿੱਛੇ ਹਟਾ ਲੈਣ, ਅਸੀਂ ਦਿੱਲੀ ਜਾਵਾਂਗੇ ਤਾਂ ਇਹ ਸਾਡੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਲੈਣ। ਅਸੀਂ ਕੋਈ ਡਰਨ ਤੇ ਝਿਪਣ ਵਾਲੇ ਕਿਸਾਨ ਨਹੀਂ, ਅਸੀਂ ਪੂਰੇ ਜਿਵੇਂ ਇਹਨੇ ਦੇਖਣਾ ਉਵੇਂ ਦੇਖ।